ਕਹਿ ਰਹੇ ਹਾਂ ਗੁਰੂ ਅਰਜਨ ਪਾਤਸ਼ਾਹ ਮਹਾਰਾਜ ਸ਼ਹੀਦਾਂ ਦੇ ਸਰਤਾਜ ਨੇ, ਉਹਨਾਂ ਨੂੰ ਸ਼ਹੀਦਾਂ ਦੇ ਸਰਤਾਜ ਦਾ ਰੁਤਬਾ ਦੇ ਰਹੇ ਹਾਂ, ਦਰਜਾ ਦੇ ਰਹੇ ਹਾਂ, ਪਰ ਕਿੰਨਾ ਅਰਥਾਂ 'ਚ ਨੇ ਕਦੀ ਜਾਣਨ ਦਾ ਯਤਨ ਕੀਤਾ ਹੈ? ਵਿਚਾਰਨ ਦਾ ਯਤਨ ਕੀਤਾ ਹੈ? ਦੁਨੀਆ 'ਚ ਸ਼ਹੀਦ ਬਹੁਤ ਹੋਏ ਨੇ, ਤੇ ਗੁਰੂ ਅਰਜਨ ਪਾਤਸ਼ਾਹ ਮਹਾਰਾਜ ਜੀ ਕਿੰਨਾ ਅਰਥਾਂ 'ਚ ਸ਼ਹੀਦਾਂ ਦੇ ਸਰਤਾਜ ਨੇ? ਗੁਰੂ ਅਰਜਨ ਪਾਤਸ਼ਾਹ ਮਹਾਰਾਜ ਨੂੰ ਜਦੋਂ ਅਸੀਂ ਸ਼ਹੀਦਾਂ ਦੇ ਸਰਤਾਜ ਕਹਿ ਰਹੇ ਹੁੰਦੇ ਹਾਂ, ਅਸੀਂ ਦੂਜਿਆਂ ਸ਼ਹੀਦਾਂ ਨੂੰ ਛੋਟਾ, ਨੀਵਾਂ ਜਾਂ ਛੁਟਿਆਉਂਦੇ ਨਹੀਂ ਹਾਂ। ਅਸੀਂ ਇਹ ਕਹਿਣ ਦਾ ਯਤਨ ਕਰ ਰਹੇ ਹੁੰਦੇ ਹਾਂ ਕਿ ਗੁਰੂ ਅਰਜਨ ਪਾਤਸ਼ਾਹ ਮਹਾਰਾਜ ਦੀ ਸ਼ਹਾਦਤ ਦੁਨੀਆ ਦੀ ਸ਼ਹਾਦਤਾਂ ਨਾਲੋਂ ਬਿਲਕੁਲ ਵੱਖਰੀ ਤੇ ਨਿਰਾਲੀ ਹੈ। ਕਿਵੇਂ? ਫਿਰ ਸਵਾਲ ਪੈਦਾ ਹੁੰਦਾ ਕਿਵੇਂ? ਇਹਨੂੰ ਜਾਣਨਾ ਹੋਵੇ, ਇਹਨੂੰ ਜਾਣ ਕੇ ਦੁਨੀਆ ਦੇ ਲੋਕਾਂ ਨੂੰ ਦੱਸਣਾ ਹੋਵੇਗਾ, ਤੇ ਜਦੋਂ ਅਸੀਂ ਦੁਨੀਆ ਨੂੰ ਦੱਸਾਂਗੇ ਫਿਰ ਪਤਾ ਲੱਗੇਗਾ ਕਿ ਇਹਨਾਂ ਅਰਥਾਂ ਵਿੱਚ ਗੁਰੂ ਅਰਜਨ ਪਾਤਸ਼ਾਹ ਮਹਾਰਾਜ ਜੀ ਸ਼ਹੀਦਾਂ ਦੇ ਸਰਤਾਜ ਨੇ। ਪਰ ਜਿਵੇਂ ਗੁਰੂ ਅਰਜਨ ਪਾਤਸ਼ਾਹ ਮਹਾਰਾਜ ਦੀ ਸ਼ਹਾਦਤ ਨੂੰ ਵਿਗਾੜ ਕੇ ਪੇਸ਼ ਕੀਤਾ ਜਾ ਰਿਹਾ ਹੈ, ਉਸ ਢੰਗ ਨਾਲ ਅਸੀਂ ਗੁਰੂ ਅਰਜਨ ਪਾਤਸ਼ਾਹ ਮਹਾਰਾਜ ਨੂੰ ਸ਼ਹੀਦਾਂ ਦੇ ਸਰਤਾਜ ਦਾ ਰੁਤਬਾ ਨਹੀਂ ਦੇ ਸਕਦੇ। ਗੁਰੂ ਅਰਜਨ ਪਾਤਸ਼ਾਹ ਮਹਾਰਾਜ ਦੀ ਸ਼ਹਾਦਤ ਨੂੰ ਜਿਸ ਢੰਗ ਨਾਲ ਪੇਸ਼ ਕੀਤਾ ਜਾ ਰਿਹਾ ਹੈ, ਕਦੀ ਸੋਚਿਆ ਕਿ ਜਿਸ ਢੰਗ ਨਾਲ ਅਸੀਂ ਪੇਸ਼ ਕਰ ਰਹੇ ਹਾਂ ਕਿ ਇਸ ਢੰਗ ਨਾਲ ਗੁਰੂ ਅਰਜਨ ਪਾਤਸ਼ਾਹ ਮਹਾਰਾਜ ਜੀ ਸ਼ਹੀਦਾਂ ਦੇ ਸਰਤਾਜ ਦੇ ਰੁਤਬੇ ਤੇ ਪਹੁੰਚ ਜਾਣ? ਛਬੀਲਾਂ ਬਹੁਤ ਲਗਾ ਰਹੇ ਹਾਂ, ਪਰ ਜੇ ਛਬੀਲ ਲਗਾਉਣ ਵਾਲੇ ਨੂੰ ਪੁੱਛ ਲਈਏ ਇਹ ਛਬੀਲ ਕਿਸ ਸਬੰਧ 'ਚ ਵੰਡੀ ਜਾ ਰਹੀ ਹੈ, ਉਹ ਬੜੇ ਸਤਿਕਾਰ ਨਾਲ ਹੱਥ ਜੋੜ ਕੇ ਛਬੀਲ ਪਿਲਾਉਣ ਵਾਲਾ ਆਖੇਗਾ, ਅੱਜ ਮੇਰੇ ਸ਼ਹੀਦਾਂ ਦੇ ਸਰਤਾਜ ਸਾਹਿਬ ਸ਼੍ਰੀ ਗੁਰੂ ਅਰਜਨ ਪਾਤਸ਼ਾਹ ਮਹਾਰਾਜ ਜੀ ਦਾ ਸ਼ਹੀਦੀ ਦਿਹਾੜਾ ਹੈ, ਉਸ ਸਬੰਧ 'ਚ ਛਬੀਲ ਵਰਤਾ ਰਹੇ। ਉਹ ਪੀਣ ਵਾਲਾ ਵੀ ਮਹਿਸੂਸ ਕਰੇਗਾ, ਵਾਹ, ਅੱਜ ਸ਼ਹੀਦਾਂ ਦੇ ਸਰਤਾਜ ਦਾ ਸ਼ਹੀਦੀ ਦਿਹਾੜਾ ਹੈ, ਉਹਦੇ ਪਿਆਰਿਆਂ ਵੱਲੋਂ, ਉਹਦੇ ਕੌਮ ਦੇ ਵਾਰਸਾਂ ਵੱਲੋਂ ਛਬੀਲ ਲਗਾਈ ਹੋਈ ਹੈ, ਮਨਾ ਛਬੀਲ ਤਾਂ ਪੀ ਲਈਏ, ਹੁਣ ਮੈਂ ਇਹਨਾਂ ਕੋਲੋਂ ਉਹਨਾਂ ਦੀ ਸ਼ਹਾਦਤ ਬਾਰੇ ਵੀ ਪੁੱਛ ਲਵਾਂ। ਤੇ ਜੇ ਉਹ ਬੰਦਾ ਪੁੱਛ ਲਵੇ ਛਬੀਲ ਵਰਤਾਉਣ ਵਾਲਿਆਂ ਨੂੰ, ਛਬੀਲ ਪਿਲਾਉਣ ਵਾਲਿਆਂ ਨੂੰ ਕਿ ਤੁਸੀਂ ਗੁਰੂ ਅਰਜਨ ਪਾਤਸ਼ਾਹ ਮਹਾਰਾਜ ਨੂੰ ਸ਼ਹੀਦਾਂ ਦੇ ਸਰਤਾਜ ਆਖਦੇ ਹੋ, ਕਿਰਪਾ ਕਰਕੇ ਮੈਨੂੰ ਉਹਨਾਂ ਦੀ ਸ਼ਹਾਦਤ ਬਾਰੇ ਦੱਸ ਦਿਓ। ਕਦੀ ਆਪ ਨਿਰਣਾ ਕਰਕੇ ਦੇਖ ਲੈਣਾ, ਇਹ ਗੱਲ ਪੁੱਛ ਕੇ ਦੇਖ ਲੈਣਾ, ਜਿੰਨੇ ਵੀ ਛਬੀਲ ਵਰਤਾਉਣ ਵਾਲੇ ਹੋਣਗੇ ਸਾਰੇ ਦੇ ਸਾਰੇ ਪਿਛਾਂਹ ਮੁੜ ਜਾਣਗੇ। ਕਹਿਣ ਲੱਗੇ ਸਾਡਾ ਕੰਮ ਤਾਂ ਛਬੀਲ ਵਰਤਾਉਣ ਦਾ ਹੈ, ਸ਼ਹੀਦਾਂ ਦੇ ਸਰਤਾਜ ਦੀ ਵਿਆਖਿਆ ਕਰਨ ਦਾ ਕੰਮ ਉਹ ਦੂਜੇ ਜਾਣਨ।
ਜਿਹੜੇ ਛਬੀਲ ਵਰਤਾਉਣ ਵਾਲੇ ਨੇ, ਲਗਾਉਣ ਵਾਲੇ ਨੇ, ਜੇਕਰ ਉਹਨਾਂ ਨੂੰ ਕਹਿ ਦਿੱਤਾ ਜਾਏ ਕਿ ਉਹੀ ਛਬੀਲ ਵਰਤਾਉਣਗੇ, ਉਹੀ ਲਗਾਉਣਗੇ ਜਿਹੜੇ ਮੈਨੂੰ ਇਹ ਦੱਸਣ ਕਿ ਗੁਰੂ ਅਰਜਨ ਪਾਤਸ਼ਾਹ ਮਹਾਰਾਜ ਜੀ ਸ਼ਹੀਦਾਂ ਦੇ ਸਰਤਾਜ ਤਿੰਨ ਅਰਥਾਂ 'ਚ ਨੇ, ਮਾਫ ਕਰ ਦੇਣਾ, ਛਬੀਲ ਨਹੀਂ ਲੱਗੇਗੀ। ਕਿਉਂਕਿ ਸਾਡੇ ਗੁਰੂ ਦਰਬਾਰਾਂ ਵਿੱਚ ਦੱਸਿਆ ਕੀ ਜਾ ਰਿਹਾ ਹੈ, ਧਿਆਨ ਦੇਣਾ, ਦੱਸਿਆ ਕੀ ਜਾ ਰਿਹਾ ਹੈ ਕਿ ਗੁਰੂ ਅਰਜਨ ਪਾਤਸ਼ਾਹ ਮਹਾਰਾਜ ਨੂੰ ਜੇ ਕੋਈ ਕਿਸੇ ਬਾਹਰਲੇ ਧਰਮ ਦਾ ਬੰਦਾ ਆ ਕੇ ਸਾਨੂੰ ਪੁੱਛੇ ਨਾ ਕਿ ਤੁਸੀਂ ਗੁਰੂ ਅਰਜਨ ਪਾਤਸ਼ਾਹ ਮਹਾਰਾਜ ਨੂੰ ਸ਼ਹੀਦਾਂ ਦੇ ਸਰਤਾਜ ਆਖਦੇ ਹੋ ਤੇ ਕਿਹਨਾਂ ਅਰਥਾਂ 'ਚ ਆਖਦੇ ਹੋ, ਥੋੜ੍ਹਾ ਜਿਹਾ ਮੈਨੂੰ ਸਮਝਾ ਦਿਓ, ਤਾਂ ਅਸੀਂ ਉਹਨੂੰ ਕਵਾਂਗੇ ਜੋ ਅਸੀਂ ਗੁਰੂ ਦਰਬਾਰਾਂ 'ਚ ਸੁਣਿਆ ਹੋਇਆ ਕਿ ਗੁਰੂ ਅਰਜਨ ਪਾਤਸ਼ਾਹ ਮਹਾਰਾਜ ਨੇ ਨਾ ਚੰਦੂ ਦੀ ਧੀ ਦਾ ਰਿਸ਼ਤਾ ਮੋੜ ਦਿੱਤਾ ਤੇ ਚੰਦੂ ਨੇ ਸਤਿਗੁਰ ਸੱਚੇ ਪਾਤਸ਼ਾਹ ਮਹਾਰਾਜ ਨੂੰ ਤੱਤੀਆਂ ਤਵੀਆਂ ਤੇ ਬਿਠਾ ਕੇ ਸ਼ਹੀਦ ਕਰ ਦਿੱਤਾ, ਉਬਲਦੀ ਦੇਗ 'ਚ ਬਿਠਾਇਆ, ਸਿਰ 'ਚ ਗਰਮ ਰੇਤ ਪਾ ਕੇ ਸ਼ਹੀਦ ਕਰ ਦਿੱਤਾ, ਅਨੇਕਾਂ ਤਸੀਹੇ ਦਿੱਤੇ। ਉਹ ਬੰਦਾ ਸੋਚੇਗਾ ਕਿ ਕਿਵੇਂ ਇੱਕ ਚੰਦੂ ਦੀ ਧੀ ਦਾ ਰਿਸ਼ਤਾ ਮੋੜਨ ਕਰਕੇ ਸਤਿਗੁਰਾਂ ਨੂੰ ਸ਼ਹੀਦ ਕਰ ਦਿੱਤਾ, ਤੇ ਇਹਨਾਂ ਅਰਥਾਂ ਵਿੱਚ ਸਤਿਗੁਰ ਸੱਚੇ ਪਾਤਸ਼ਾਹ ਜੀ ਸ਼ਹੀਦਾਂ ਦੇ ਸਰਤਾਜ ਬਣ ਗਏ। ਉਹ ਸੋਚੇਗਾ ਕਮਾਲ ਦੇ ਬੰਦੇ ਨੇ, ਉਹ ਸਾਨੂੰ ਸਿਆਣੇ ਨਹੀਂ ਸਮਝੇਗਾ। ਕੇਵਲ ਇੱਕ ਰਿਸ਼ਤਾ ਮੋੜਨ ਕਰਕੇ ਗੁਰੂ ਅਰਜਨ ਪਾਤਸ਼ਾਹ ਮਹਾਰਾਜ ਨੂੰ ਸ਼ਹੀਦ ਕਰ ਦਿੱਤਾ ਤੇ ਸ਼ਹੀਦਾਂ ਦੇ ਸਰਤਾਜ ਬਣ ਗਏ। ਕਿ ਰਿਸ਼ਤਾ ਮੋੜਨ ਨਾਲ ਸ਼ਹੀਦ ਕਰ ਦੇਣ ਤੋਂ ਬਾਅਦ ਸ਼ਹੀਦਾਂ ਦੇ ਸਰਤਾਜ ਬਣ ਜਾਈਦਾ ਹੈ। ਸੋਚਣਾ, ਉਹ ਬੰਦਾ ਸੋਚੇਗਾ ਕਿ ਬੰਦੇ ਪਾਗਲ ਤਾਂ ਨਹੀਂ ਹੈ। ਉਹ ਸਾਡੇ ਤੇ ਹੱਸੇਗਾ ਕਿ ਬੰਦੇ ਨਾ ਸਮਝ ਤਾਂ ਨਹੀਂ ਹੈ। ਇਹ ਕਹਿ ਗੁਰੂ ਅਰਜਨ ਪਾਤਸ਼ਾਹ ਮਹਾਰਾਜ ਨੂੰ ਸ਼ਹੀਦਾਂ ਦੇ ਸਰਤਾਜ ਰਹੇ ਨੇ ਤੇ ਇਤਿਹਾਸ ਇਹ ਦੱਸ ਰਹੇ ਨੇ ਕਿ ਗੁਰੂ ਅਰਜਨ ਪਾਤਸ਼ਾਹ ਮਹਾਰਾਜ ਨੇ ਚੰਦੂ ਦੀ ਧੀ ਦਾ ਰਿਸ਼ਤਾ ਮੋੜਤਾ ਤਾਂ ਉਹਨੂੰ ਸ਼ਹੀਦ ਕਰ ਦਿੱਤਾ, ਸ਼ਹੀਦਾਂ ਦੇ ਸਰਤਾਜ ਬਣ ਗਏ। ਇਹ ਸਾਡੀ ਨਾ ਸਮਝੀ ਨਹੀਂ, ਇਹ ਸਾਡੀ ਅਗਿਆਨਤਾ ਨਹੀਂ। ਰਾਗੀ ਢਾਡੀ ਖਲੋ ਕੇ ਆਖਦੇ ਨੇ ਸਟੇਜ ਤੇ ਸ਼ਹੀਦਾਂ ਦੇ ਸਰਤਾਜ ਦਾ ਸ਼ਹੀਦੀ ਦਿਹਾੜਾ ਹੈ, ਤੇ ਪ੍ਰਸੰਗ ਕੀ ਸੁਣਾ ਰਹੇ ਨੇ? ਚੰਦੂ ਦੀ ਧੀ ਦਾ ਰਿਸ਼ਤਾ ਮੋੜਤਾ ਤੇ ਸਤਿਗੁਰਾਂ ਨੂੰ ਸ਼ਹੀਦ ਕਰ ਦਿੱਤਾ। ਇਹ ਸਾਡੀ ਨਾ ਸਮਝੀ ਹੈ। ਇਸ ਢੰਗ ਨਾਲ ਅਸੀਂ ਗੁਰੂ ਅਰਜਨ ਪਾਤਸ਼ਾਹ ਮਹਾਰਾਜ ਨੂੰ ਸ਼ਹੀਦਾਂ ਦੇ ਸਰਤਾਜ ਦਾ ਰੁਤਬਾ ਨਹੀਂ ਦੇ ਸਕਦੇ। ਸਾਡੀਆਂ ਇੱਕ ਨਹੀਂ ਅਨੇਕਾਂ ਨਾ ਸਮਝੀਆਂ ਨੇ। ਕਿਉਂ? ਕਿਉਂਕਿ ਸਾਨੂੰ ਗਿਆਨ ਕੋਈ ਨਹੀਂ। ਆ ਪਿੱਛੇ ਜਿਹੇ ਇੱਕ ਪੋਸਟ WhatsApp ਤੇ ਵਾਇਰਲ ਹੋ ਗਈ ਕਿ ਜਦੋਂ ਗੁਰੂ ਅਰਜਨ ਪਾਤਸ਼ਾਹ ਮਹਾਰਾਜ ਨੂੰ ਤਸੀਹੇ ਦਿੱਤੇ ਜਾ ਰਹੇ ਸਨ, ਉਦੋਂ ਚੰਦੂ ਦੀ ਨੂੰਹ ਸਤਿਗੁਰ ਸੱਚੇ ਪਾਤਸ਼ਾਹ ਵਾਸਤੇ ਮਿੱਠਾ ਪਾਣੀ ਘੋਲ ਕੇ ਲੈ ਕੇ ਗਈ ਸੀ। ਉਥੋਂ ਛਬੀਲ ਦਾ ਇਤਿਹਾਸ ਰਚਿਆ ਗਿਆ।
ਤੇ ਅਸਾਂ ਲੋਕਾਂ ਨੇ ਨਾ ਸਮਝੀ ਵਿੱਚ ਉਹ ਉਹਨੂੰ ਇੰਨਾ ਕੁ ਸ਼ੇਅਰ ਕੀਤਾ, ਉਹਦਾ ਜਵਾਬ ਨਹੀਂ ਦਿੱਤਾ, ਉਹਨੂੰ ਇੰਨਾ ਕੁ ਸ਼ੇਅਰ ਕੀਤਾ, ਇੰਨਾ ਕੁ ਸ਼ੇਅਰ ਕੀਤਾ ਕਿ ਉਹ ਗੂਗਲ ਤੇ ਚੜ੍ਹ ਗਈ। ਹੁਣ ਸ਼ਬੀਲ ਲਿਖ ਦਿਓ ਗੂਗਲ ਤੇ ਜਾ ਕੇ, ਮਾੜਾ ਜਿਹਾ ਸਰਚ ਕਰਕੇ ਲਿਖ ਦਿਓ, ਆਪਣੇ ਆਪ ਸਾਰੀ ਕਹਾਣੀ ਆ ਜਾਣੀ ਹੈ। ਦਾਸ ਤੁਹਾਡੇ ਸਾਹਮਣੇ ਨਾਲ ਸਾਂਝੀ ਕਰ ਰਿਹਾ। ਹੁਣ ਉਹਨੂੰ ਕਿਸੇ ਵੀ ਕੀਮਤ ਤੋਂ ਹਟਾਇਆ ਨਹੀਂ ਜਾ ਸਕਦਾ, ਉਸ ਨੂੰ ਕਿਸੇ ਵੀ ਕੀਮਤ ਤੇ ਹਟਾਇਆ ਨਹੀਂ ਜਾ ਸਕਦਾ। ਪਰ ਅਸੀਂ ਦੁਹਾਈ ਤਾਂ ਪਾ ਰਹੇ ਹਾਂ, ਉਹ ਗਲਤ ਪੋਸਟ ਗੂਗਲ ਤੇ ਚੜ੍ਹ ਗਈ ਏ। ਅਸੀਂ ਸਹੀ ਨੂੰ ਤਾਂ ਰੋ ਰਹੇ ਹਾਂ, ਪਰ ਪਈ ਨੂੰ ਕੋਈ ਨਹੀਂ ਰੋ ਰਿਹਾ। ਕਦੀ ਜਾਣਨ ਦੀ ਕੋਸ਼ਿਸ਼ ਕੀਤੀ ਹੈ ਜਿਹੜੀ ਕਹਾਣੀ ਹੈ, ਇਹ ਜਿਹੜੀ ਪੋਸਟ ਬਣਾ ਕੇ ਵਾਇਰਲ ਕੀਤੀ ਗਈ ਹੈ, ਇਹਦਾ ਮੂਲ ਸਰੋਤ ਹੈ ਕੀ ਹੈ, ਇਹ ਕਿੱਥੋਂ ਲਈ ਗਈ ਹੈ? ਇਹ ਸੂਰਜ ਪ੍ਰਕਾਸ਼ ਦੇ ਲਿਖਾਰੀ ਕਵੀ ਸੰਤੋਖ ਸਿੰਘ ਚੂੜਾਮਣੀ ਨੇ ਆਪਣੇ ਗ੍ਰੰਥ ਵਿੱਚ ਲਿਖੀ ਹੋਈ ਹੈ। ਉਹ ਲਿਖਦਾ ਹੈ ਕਿ ਚੰਦੂ ਦੀ ਨੂੰਹ ਗੁਰੂ ਘਰ ਨੂੰ ਮੰਨਣ ਵਾਲੀ ਹੈ, ਤਾਂ ਸਤਿਗੁਰੂ ਸੱਚੇ ਪਾਤਸ਼ਾਹ ਵਾਸਤੇ ਭੋਜਨ ਤੇ ਮਿੱਠਾ ਪਾਣੀ ਲੈ ਕੇ ਜਾਂਦੀ ਹੈ, ਤੇ ਸਤਿਗੁਰੂ ਸੱਚੇ ਪਾਤਸ਼ਾਹ ਮਹਾਰਾਜ ਖਾਣ ਤੋਂ ਇਨਕਾਰ ਕਰ ਦਿੰਦੇ ਨੇ। ਤੇ ਜੇ ਸਤਿਗੁਰੂ ਸੱਚੇ ਪਾਤਸ਼ਾਹ ਨੇ ਮਿੱਠਾ ਪਾਣੀ ਵੀ ਨਹੀਂ ਪੀਤਾ, ਭੋਜਨ ਵੀ ਨਹੀਂ ਖਾਧਾ, ਫਿਰ ਛਬੀਲ ਕਾਹਦੀ ਹੋਈ? ਜਿਹੜੀ ਚੀਜ਼ ਨੂੰ ਮੂੰਹ ਹੀ ਨਹੀਂ ਲਾਇਆ ਤੇ ਐਵੇਂ ਉਹਦਾ ਇਤਿਹਾਸ ਬਣਾ ਕੇ ਪ੍ਰਚਾਰੀ ਜਾ ਰਿਹਾ। ਫਿਰ ਉਸੇ ਸੂਰਜ ਪ੍ਰਕਾਸ਼ ਵਿੱਚ ਇਹ ਗਲਤ ਗੱਲ ਵੀ ਲਿਖੀ ਹੋਈ ਹੈ ਕਿ ਗੁਰੂ ਅਰਜਨ ਪਾਤਸ਼ਾਹ ਮਹਾਰਾਜ ਆਖਦੇ ਨੇ ਕਿ ਚੰਦੂ ਦਾ ਅੰਤ ਬੜਾ ਮਾੜਾ ਹੋਣਾ ਹੈ, ਜੇ ਤੂੰ ਆਪਣਾ ਕਲਿਆਣ ਚਾਹੁੰਦੀ ਹੈ, ਉਹਦੀ ਨੂੰਹ ਨੂੰ ਕਹਿ ਰਹੇ ਨੇ, ਜੇ ਤੂੰ ਆਪਣਾ ਕਲਿਆਣ ਚਾਹੁੰਦੀ ਹੈ ਤੇ ਸਾਡੇ ਨਾਲ ਹੀ ਪ੍ਰਾਣ ਤਿਆਗ ਦੇ, ਤੈਨੂੰ ਸਵਰਗ ਮਿਲ ਜਾਏ। ਸੂਰਜ ਪ੍ਰਕਾਸ਼ ਦੀ ਜਿਲਦ ਚੌਥੀ ਤੇ ਅਧਿਆਇ ਪੈਂਤੀਵੀਆਂ ਵਿੱਚ ਇਹ ਪ੍ਰਸੰਗ ਲਿਖਿਆ ਹੋਇਆ। ਤੇ ਗੁਰੂ ਪਾਤਸ਼ਾਹ ਦੀ ਪਾਵਨ ਸ਼ਖਸੀਅਤ ਨੂੰ ਮਿੱਟੀ ਵਿੱਚ ਮਿਲਾਉਣ ਲਈ, ਉਹਦਾ ਅਪਮਾਨ ਕਰਨ ਲਈ ਇੱਕ ਨਹੀਂ ਅਨੇਕਾਂ ਘਟਨਾਵਾਂ ਲਿਖੀਆਂ ਹੋਈਆਂ ਨੇ ਇਹਨਾਂ ਗ੍ਰੰਥਾਂ ਵਿੱਚ। ਗੁਰੂ ਬਿਲਾਸ ਪਾਤਸ਼ਾਹੀ ਹੋ ਗਿਆ, ਸੂਰਜ ਪ੍ਰਕਾਸ਼ ਹੋ ਗਿਆ, ਹੋਰ ਗ੍ਰੰਥ ਹੋ ਗਏ, ਪਰ ਅਸੀਂ ਕਦੀ ਉਹਨਾਂ ਗ੍ਰੰਥਾਂ ਵਿਚਲੀਆਂ ਗੱਲਾਂ ਨੂੰ ਸਮਝਣ ਦਾ, ਵਿਚਾਰਨ ਦਾ ਯਤਨ ਨਹੀਂ ਕੀਤਾ। ਅਸੀਂ ਸਾਰੇ ਜਾਣਦੇ ਹਾਂ ਕਿ ਜਹਾਂਗੀਰ ਨੇ ਗੁਰੂ ਅਰਜਨ ਪਾਤਸ਼ਾਹ ਮਹਾਰਾਜ ਨੂੰ ਤਸੀਹੇ ਦੇ ਕੇ ਸ਼ਹੀਦ ਕੀਤਾ, ਤੇ ਅਸੀਂ ਉਸ ਨੂੰ ਜ਼ੁਲਮ ਜ਼ੁਲਮੀ ਰਾਜਾ ਆਖਦੇ ਹਾਂ, ਪਾਪੀ ਬਾਦਸ਼ਾਹ ਆਖਦੇ ਹਾਂ, ਅਸੀਂ ਉਸ ਨੂੰ ਚੰਗਾ ਨਹੀਂ ਨਾ ਸਮਝਦੇ। ਪਰ ਅਸੀਂ ਉਹਨਾਂ ਗ੍ਰੰਥਾਂ ਨੂੰ ਗਲ ਲਾਇਆ ਹੋਇਆ ਹੈ ਜਿਨ੍ਹਾਂ ਗ੍ਰੰਥਾਂ ਵਿੱਚ ਲਿਖਿਆ ਹੋਇਆ ਹੈ ਕਿ ਜਹਾਂਗੀਰ ਇਨਸਾਫ ਪਸੰਦ ਬਾਦਸ਼ਾਹ। ਜਿਹੜਾ ਜਹਾਂਗੀਰ ਗੁਰੂ ਅਰਜਨ ਪਾਤਸ਼ਾਹ ਮਹਾਰਾਜ ਨੂੰ ਸ਼ਹੀਦ ਕਰਨ ਵਾਲਾ ਹੈ, ਇੱਕ ਪਾਸੇ ਸਟੇਜਾਂ ਤੇ ਅਸੀਂ ਜਹਾਂਗੀਰ ਦੀ ਬੁਰਾਈ ਪਏ ਕਰਦੇ ਹਾਂ, ਦੂਜੇ ਪਾਸੇ ਉਹਨਾਂ ਗ੍ਰੰਥਾਂ ਨੂੰ ਗਲ ਨਾਲ ਲਾਇਆ ਹੋਇਆ ਜਿਨ੍ਹਾਂ 'ਚ ਲਿਖਿਆ ਹੋਇਆ ਜਹਾਂਗੀਰ ਇਨਸਾਫ ਪਸੰਦ ਬਾਦਸ਼ਾਹ ਹੈ। ਜਹਾਂਗੀਰ ਆਦਲ ਮਰ ਗਇਓ, ਸ਼ਾਹਜਹਾਂ ਹਜ਼ਰਤ ਭਣੋ। ਕਹਿੰਦੇ ਨੇ ਜਹਾਂਗੀਰ ਬਾਦਸ਼ਾਹ ਬੜਾ ਇਨਸਾਫ ਪਸੰਦ ਬਾਦਸ਼ਾਹ ਸੀ, ਉਹ ਮਰ ਗਿਆ, ਉਹਦੀ ਥਾਂ ਤੇ ਸ਼ਾਹਜਹਾਨ ਬਹਿ ਗਿਆ।
ਜਿਹੜਾ ਇਨਸਾਫ ਪਸੰਦ ਬਾਦਸ਼ਾਹ ਹੋਇਆ ਕਰਦਾ ਹੈ, ਉਹ ਤਾਂ ਬੇਇਨਸਾਫੀ ਕਿਸੇ ਨਾਲ ਹੋਣ ਹੀ ਨਹੀਂ ਦਿੰਦਾ, ਤੇ ਜਿਹੜਾ ਬੇਇਨਸਾਫੀ ਕਿਸੇ ਨਾਲ ਨਹੀਂ ਕਰੇਗਾ ਤਾਂ ਜ਼ੁਲਮ ਕਿੱਥੋਂ ਹੋਣ ਦੇਵੇਗਾ? ਇੱਕ ਪਾਸੇ ਤਾਂ ਅਸੀਂ ਉਸ ਗ੍ਰੰਥ ਨੂੰ ਗਲ ਨਾਲ ਲਾਇਆ ਹੋਇਆ ਹੈ, ਦੂਜੇ ਪਾਸੇ ਸਟੇਜਾਂ ਤੇ ਕਹਿ ਰਹੇ ਕਿ ਜਹਾਂਗੀਰ ਨੇ ਸਤਿਗੁਰੂ ਸੱਚੇ ਪਾਤਸ਼ਾਹ ਮਹਾਰਾਜ ਨੂੰ ਸ਼ਹੀਦ ਕਰ ਦਿੱਤਾ। ਅਸੀਂ ਲੋਕਾਂ ਨੂੰ ਦੱਸਣਾ ਕੀ ਚਾਹੁੰਦੇ ਹਾਂ? ਜਦੋਂ ਲੋਕ ਖੁਦ ਇਹਨਾਂ ਗ੍ਰੰਥਾਂ ਦੀ ਸਟੱਡੀ ਕਰਨਗੇ, ਸਾਡੇ ਤੇ ਹੱਸਣਗੇ ਨਹੀਂ ਕਿ ਕਮਾਲ ਦੀ ਕੌਮ ਹੈ। ਇੱਕ ਪਾਸੇ ਕਹੀ ਜਾ ਰਹੀ ਜਹਾਂਗੀਰ ਬੜਾ ਜ਼ੁਲਮੀ ਰਾਜਾ, ਦੂਜੇ ਪਾਸੇ ਉਹਨਾਂ ਗ੍ਰੰਥਾਂ ਨੂੰ ਗਲ ਨਾਲ ਲਾਇਆ ਹੋਇਆ ਜਿਨ੍ਹਾਂ 'ਚ ਲਿਖਿਆ ਹੋਇਆ ਕਿ ਜਹਾਂਗੀਰ ਇਨਸਾਫ ਪਸੰਦ ਬਾਦਸ਼ਾਹ ਹੈ। ਇਹ ਸਾਰਾ ਕੁਝ ਕਿਉਂ ਵਾਪਰਿਆ? ਕਿਉਂਕਿ ਅਸੀਂ ਕਦੀ ਜਾਣਨ ਦੀ ਕੋਸ਼ਿਸ਼ ਨਹੀਂ ਕੀਤੀ, ਅਸੀਂ ਗਿਆਨਵਾਨ ਬਣਨ ਦਾ ਯਤਨ ਨਹੀਂ ਕੀਤਾ, ਅਸੀਂ ਹਰ ਗੱਲ ਨੂੰ ਪਰਖਣ ਤੇ ਵਿਚਾਰਨ ਦਾ ਯਤਨ ਨਹੀਂ ਕੀਤਾ। ਸਾਨੂੰ ਜੋ ਵੀ ਸੁਣਾ ਗਿਆ, ਅਸੀਂ ਚੁੱਪ ਕਰਕੇ ਸੁਣ ਲਿਆ। ਸਾਡੇ ਗ੍ਰੰਥਾਂ ਵਿੱਚ, ਜੋ ਇਤਿਹਾਸ ਦੇ ਗ੍ਰੰਥ ਕਹੇ ਜਾਂਦੇ ਨੇ, ਸੂਰਜ ਪ੍ਰਕਾਸ਼ ਦੀ ਕਥਾ ਸ਼੍ਰੋਮਣੀ ਕਮੇਟੀ ਦੇ ਹਰ ਇਤਿਹਾਸਕ ਗੁਰਦੁਆਰੇ 'ਚ ਹੁੰਦੀ ਏ, ਤੇ ਕਥਾ ਕਰਨ ਵਾਲੇ ਉਸ ਪ੍ਰਸੰਗ ਨੂੰ ਛੱਡ ਜਾਂਦੇ ਨੇ ਤੇ ਉਹਨਾਂ ਪ੍ਰਸੰਗਾਂ ਦੀ ਪੋਸਟ ਬਣਾ ਕੇ ਵਾਇਰਲ ਕਰ ਦਿੱਤੀ ਜਾਂਦੀ। ਫਿਰ ਅਸੀਂ ਰੌਲਾ ਪਾਉਂਦੇ ਹਾਂ। ਜੇ ਪਹਿਲੋਂ ਰੌਲਾ ਪਾ ਕੇ ਆਖੇ ਕਿ ਇਹਨਾਂ ਗ੍ਰੰਥਾਂ ਵਿੱਚ ਗੁਰੂ ਦੀ ਤੋਹੀਨ ਬਾਰੇ ਆਹ ਸ਼ਬਦ ਕਹੇ ਹੋਏ ਨੇ, ਤੇ ਜਾਗ ਨਾ ਜਾਏਗੀ ਕੌਮ। ਪਰ ਜਿਹੜਾ ਜਗਾਉਣ ਦਾ ਯਤਨ ਕਰਦਾ ਹੈ, ਉਹਨੂੰ ਪੰਥ ਵਿੱਚੋਂ ਛੇਕ ਦਿੱਤਾ ਜਾਂਦਾ ਹੈ, ਉਹਨੂੰ ਅਪਮਾਨਿਤ ਕੀਤਾ ਜਾਂਦਾ ਹੈ, ਉਹਨੂੰ ਕਹਿੰਦੇ ਇਹਨੂੰ ਕੋਈ ਵੱਖਰੇ ਗੁਰਮਤਿ ਗਿਆਨ ਹੋ ਗਿਆ, ਉਹਦੀ ਜ਼ੁਬਾਨ ਬੰਦ ਕਰ ਦਿੱਤੀ ਜਾਂਦੀ ਹੈ। ਤੇ ਸੰਗਤਾਂ ਨੂੰ ਕਿਵੇਂ ਪਤਾ ਲੱਗੇਗਾ ਸੱਚ ਝੂਠ ਦਾ? ਸੰਗਤਾਂ ਕਿਵੇਂ ਜਾਣਨਗੀਆਂ ਕਿ ਗੁਰੂ ਅਰਜਨ ਪਾਤਸ਼ਾਹ ਮਹਾਰਾਜ ਜੀ ਸ਼ਹੀਦਾਂ ਦੇ ਸਰਤਾਜ ਨੇ ਤੇ ਕਿਹਨਾਂ ਅਰਥਾਂ ਵਿੱਚ ਨੇ? ਕਿਉਂਕਿ ਇੱਕ ਗ੍ਰੰਥ ਵਿੱਚ ਸੂਰਜ ਪ੍ਰਕਾਸ਼ ਦਾ ਲਿਖਾਰੀ ਲਿਖ ਰਿਹਾ ਹੈ ਕਿ ਗੁਰੂ ਅਰਜਨ ਪਾਤਸ਼ਾਹ ਮਹਾਰਾਜ ਨੂੰ ਚੰਦੂ ਦੀ ਧੀ ਦਾ ਰਿਸ਼ਤਾ ਮੋੜਨ ਤੇ ਸ਼ਹੀਦ ਕਰ ਦਿੱਤਾ ਹੈ, ਤੇ ਦੂਜੇ ਪ੍ਰਸੰਗ ਵਿੱਚ ਲਿਖ ਰਿਹਾ ਉਹਦੀ ਨੂੰਹ ਗੁਰੂ ਪਾਤਸ਼ਾਹ ਵਾਸਤੇ ਛਬੀਲ ਲੈ ਕੇ ਜਾ ਰਹੀ। ਥੋੜਾ ਜਿਹਾ ਵਿਚਾਰਨਾ ਇਸ ਗੱਲ ਨੂੰ। ਰਾਜ ਕਿਹਦਾ ਹੈ? ਇਸਲਾਮ ਦਾ। ਇਸਲਾਮ ਦੇ ਰਾਜ ਵਿੱਚ ਤਾਂ ਇਸਤਰੀ ਨੂੰ ਮਸਜਿਦ ਵਿੱਚ ਜਾਣ ਦੀ ਇਜਾਜ਼ਤ ਨਹੀਂ ਹੈ, ਧਰਮ ਸਥਾਨ ਵਿੱਚ ਜਾਣ ਦੀ ਇਜਾਜ਼ਤ ਨਹੀਂ ਜੋ ਉਹਨਾਂ ਦਾ ਮਸਜਿਦ ਹੈ। ਤੇ ਇਸਲਾਮ ਦੇ ਕੈਦਖਾਨੇ ਵਿੱਚ ਇਸਤਰੀ ਨੂੰ ਜਾਣ ਦੀ ਕਿੱਥੋਂ ਇਜਾਜ਼ਤ ਹੋਵੇਗੀ? ਇੱਕ ਹੋਰ ਕਹਾਣੀਆਂ ਲਿਖ ਕੇ ਜੋ ਅਸਲੀ ਸ਼ਹਾਦਤ ਦੇ ਮੂਲ ਕਾਰਨ ਨੇ, ਉਹਨਾਂ ਨੂੰ ਮਿਟਾਉਣ ਦਾ ਯਤਨ ਕੀਤਾ ਗਿਆ, ਲੁਕਾਉਣ ਦਾ ਯਤਨ ਕੀਤਾ ਗਿਆ। ਮੈਂ ਇਹ ਨਹੀਂ ਕਹਿੰਦਾ ਚੰਦੂ ਦਾ ਸਤਿਗੁਰੂ ਸੱਚੇ ਪਾਤਸ਼ਾਹ ਮਹਾਰਾਜ ਨੂੰ ਸ਼ਹੀਦ ਕਰਾਉਣ 'ਚ ਹੱਥ ਕੋਈ ਨਹੀਂ ਹੈ, ਚੰਦੂ ਦਾ ਦੋਸ਼ ਹੈ, ਇਸੇ ਕਰਕੇ ਤਾਂ ਜਹਾਂਗੀਰ ਨੇ ਚੰਦੂ ਨੂੰ ਸਤਿਗੁਰਾਂ ਦੇ ਹਵਾਲੇ ਕੀਤਾ ਸੀ ਤੇ ਸਿੱਖਾਂ ਨੇ ਉਹਨੂੰ ਸਜ਼ਾ ਦਿੱਤੀ ਸੀ। ਜਿਹੜੀ ਨੂੰਹ ਦਾ ਪ੍ਰਸੰਗ ਚੁੱਕਿਆ ਜਾ ਰਿਹਾ ਕਿ ਛਬੀਲ ਲੈ ਕੇ ਗਈ, ਇਸੇ ਨੂੰਹ ਦਾ ਘਰ ਵਾਲਾ ਚੰਦੂ ਦਾ ਪੁੱਤਰ ਕਰਮਚੰਦ, ਜਦੋਂ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਤੀਜੀ ਜੰਗ ਲੜਦੇ ਨੇ, ਚਾਰਾਂ ਜੰਗਾਂ ਜਿਹੜੀ ਤੀਜੀ ਜੰਗ ਸੀ, ਉਸ ਤੀਜੀ ਜੰਗ ਵਿੱਚ ਚੰਦੂ ਦਾ ਪੁੱਤਰ ਕਰਮਚੰਦ ਭਗਵਾਨ ਦਾਸ ਘਰੇੜ ਦੇ ਮੁੰਡੇ ਦੇ ਨਾਲ ਸਤਿਗੁਰਾਂ ਤੇ ਹਮਲਾ ਕਰ ਜਾਂਦਾ ਹੈ। ਇਹ ਦੋਸ਼ੀ ਸੀ, ਪਰ ਅਸਾਂ ਨੇ ਚੰਦੂ ਦੇ ਦੋਸ਼ ਨੂੰ ਇੰਨਾ ਕੁ ਉਛਾਲਿਆ, ਉਹ ਵੀ ਇਸ ਗਲਤ ਢੰਗ ਨਾਲ ਉਛਾਲਿਆ ਕਿ ਜੋ ਦੋਸ਼ ਸ਼ਹੀਦੀ ਦੇ ਅਸਲੀ ਦੋਸ਼ੀ ਸਨ, ਜੋ ਸ਼ਹੀਦੀ ਦੇ ਅਸਲੀ ਕਾਰਨ ਸਨ, ਉਹ ਸਾਡੇ ਲੁਕਾ ਦਿੱਤੇ। ਕਿ ਕੇਵਲ ਚੰਦੂ ਹੀ ਸਤਿਗੁਰਾਂ ਨੂੰ ਸ਼ਹੀਦ ਕਰਾਉਣ ਵਾਲਾ ਸੀ? ਜੇਕਰ ਚੰਦੂ ਨੂੰ ਸਤਿਗੁਰਾਂ ਦੀ ਸ਼ਹਾਦਤ ਦਾ ਕਾਰਨ ਮੰਨੀਏ ਤੇ ਫਿਰ ਸਤਿਗੁਰ ਸੱਚੇ ਪਾਤਸ਼ਾਹ ਮਹਾਰਾਜ ਜੀ ਇਸ ਘਟਨਾ ਨਾਲ ਸ਼ਹੀਦਾਂ ਦੇ ਸਰਤਾਜ, ਜਿੰਨੇ ਕਿ ਜਾਣੇ ਬੈਠੇ ਆ, ਸੋਚ ਕੇ ਦੇਖ ਲਓ ਕਿ ਬਣ ਜਾਣਗੇ, ਇਸ ਰੁਤਬੇ ਤੇ ਪਹੁੰਚ ਜਾਣਗੇ। ਇਵੇਂ ਲੱਗਦਾ ਕਿ ਚੰਦੂ ਨੂੰ ਇਸ ਤਰੀਕੇ ਨਾਲ ਉਭਾਰਿਆ ਗਿਆ ਹੈ ਕਿ ਜੋ ਸ਼ਹੀਦੀ ਦੇ ਮੂਲ ਕਾਰਨ ਸਨ, ਜੋ ਮੂਲ ਦੋਸ਼ੀ ਸਨ, ਉਹਨਾਂ ਨੂੰ ਛੁਪਾਉਣ ਦਾ ਯਤਨ ਕੀਤਾ ਗਿਆ, ਉਹਨਾਂ ਨੂੰ ਲੁਕਾਉਣ ਦਾ ਯਤਨ ਕੀਤਾ ਗਿਆ ਹੈ। ਜੋ ਅਸਲੀ ਬੰਦੇ ਸਨ ਉਹ ਸਾਹਮਣੇ ਨਾ ਆ ਸਕਣ, ਜੋ ਅਸਲੀ ਗੱਲ ਸੀ ਉਹ ਸਾਹਮਣੇ ਨਾ ਆ ਸਕੇ। ਸਤਿਗੁਰ ਸੱਚੇ ਪਾਤਸ਼ਾਹ ਮਹਾਰਾਜ ਨੂੰ ਸ਼ਹੀਦ ਕਰਾਉਣ ਵਾਲੇ ਉਹ ਲੋਕ ਵੀ ਨੇ ਜੋ ਗੁਰੂ ਨਾਨਕ ਪਾਤਸ਼ਾਹ ਮਹਾਰਾਜ ਦੀ ਵਿਚਾਰਧਾਰਾ ਦਾ ਵਿਰੋਧ ਪਏ ਕਰਦੇ ਨੇ, ਕਿਉਂਕਿ ਦਾਸ ਨੇ ਕੱਲ੍ਹ ਬੇਨਤੀ ਕੀਤੀ ਸੀ, ਇੱਕ ਬ੍ਰਾਹਮਣ ਉਹ ਹੈ ਜੋ ਗੁਰੂ ਨਾਨਕ ਦੇ ਘਰ ਆ ਕੇ ਗੁਰੂ ਨਾਨਕ ਦੀ ਵਡਿਆਈ ਕਰਦਾ ਪਿਆ ਹੈ। ਜਿਨ੍ਹਾਂ ਗੁਰੂ ਕੇ ਪਿਆਰ ਵਾਲੇ ਕੱਲ੍ਹ ਦਾ ਪ੍ਰਸੰਗ ਸੁਣਿਆ, ਉਹਨਾਂ ਨੂੰ ਪਤਾ ਹੋਵੇਗਾ ਕਿ ਗੁਰੂ ਨਾਨਕ ਦੇ ਘਰ ਜਿਹੜੇ ਗਿਆਰਾਂ ਭੱਟ ਆਏ ਨੇ, ਬ੍ਰਾਹਮਣ ਨੇ, ਤੇ ਇਹਨਾਂ ਨੇ ਗੁਰੂ ਨਾਨਕ ਦੀ ਵਡਿਆਈ ਨਹੀਂ ਕੀਤੀ, ਸਗੋਂ ਗੁਰੂ ਨਾਨਕ ਦੇ ਸਿੱਖ ਬਣ ਕੇ ਸ਼ਹਾਦਤਾਂ ਦਾ ਜਾਮ ਵੀ ਪੀਤਾ। ਤੇ ਦੂਜੇ ਪਾਸੇ ਉਹ ਵੀ ਲੋਕ ਨੇ, ਉਹ ਵੀ ਪੁਜਾਰੀ ਨੇ, ਉਹ ਵੀ ਬ੍ਰਾਹਮਣ ਨੇ, ਉਹ ਵੀ ਧਰਮ ਦੇ ਆਗੂ ਬਣੇ ਹੋਏ ਨੇ ਜੋ ਗੁਰੂ ਨਾਨਕ ਪਾਤਸ਼ਾਹ ਮਹਾਰਾਜ ਦੀ ਵਿਚਾਰਧਾਰਾ ਦਾ ਵਿਰੋਧ ਪਏ ਕਰਦੇ ਨੇ। ਇਹ ਵੀ ਸ਼ਹੀਦੀ ਦਾ ਕਾਰਨ। ਨਕਸ਼ਬੰਦੀ ਲਹਿਰ ਦੇ ਆਗੂ, ਇਹ ਵੀ ਸ਼ਹੀਦੀ ਦਾ ਕਾਰਨ ਹੈ। ਸਖੀ ਸਰਵਰੀ, ਇਹ ਵੀ ਸ਼ਹੀਦੀ ਦਾ ਕਾਰਨ ਹੈ। ਜਹਾਂਗੀਰ ਦੀ ਕੱਟੜਤਾ ਵੀ ਸ਼ਹੀਦੀ ਦਾ ਕਾਰਨ ਹੈ। ਇਹ ਸਾਰੇ ਬੰਦੇ ਸਤਿਗੁਰ ਸੱਚੇ ਪਾਤਸ਼ਾਹ ਮਹਾਰਾਜ ਦਾ ਵਿਰੋਧ ਕਿਉਂ ਕਰ ਰਹੇ ਨੇ? ਪੰਡਤ ਮਲਾਣੇ, ਨਕਸ਼ਬੰਦੀ ਲਹਿਰ ਦੇ ਆਗੂ, ਜਹਾਂਗੀਰ, ਇਹ ਸਾਰੇ ਜਣੇ ਰਲ ਕੇ ਸਤਿਗੁਰਾਂ ਦਾ ਵਿਰੋਧ ਕਿਉਂ ਕਰ ਰਹੇ ਨੇ, ਕਿਉਂ ਸ਼ਹੀਦ ਕਰਨਾ ਚਾਹੁੰਦੇ ਨੇ? ਉਹ ਜਿਹੜਾ ਕਿਉਂ ਹੈ ਨਾ, ਜਿਹੜਾ ਮੁੱਖ ਕਾਰਨ ਹੈ, ਉਹ ਸਤਿਗੁਰਾਂ ਦੀ ਸ਼ਹਾਦਤ ਨੂੰ ਸ਼ਹੀਦਾਂ ਦੇ ਸਰਤਾਜ ਦਾ ਰੁਤਬਾ ਦਵਾ ਦਿੰਦਾ ਹੈ। ਤੇ ਅਸਾਂ ਨੇ ਉਹ ਸਮਝਣ ਦਾ ਯਤਨ ਕਰਨਾ।